ਜੈ ਗੁਰਦੇਵ, ਧੰਨ ਗੁਰਦੇਵ। ਤੇ ਸੰਗਤੋ, ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਵਿੱਚ, ਜਿਹੜਾ ਕਿ ਪਤਿਆ ਪਟਿਆਲੇ ਦੇ ਵਿੱਚ ਸਥਿਤ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਗੁਰੂ ਘਰ ਕਿੱਡੇ ਚੰਗੇ ਤਰੀਕੇ ਨਾਲ ਕਿੱਡਾ ਸੋਹਣਾ ਸਜਾਇਆ ਹੋਇਆ ਹੈ। ਬਾਹਰ ਲਾਈਟਾਂ ਲੱਗੀਆਂ ਹੋਈਆਂ ਨੇ, ਕਿਉਂਕਿ ਅਗਲੇ ਦਿਨ ਹੀ ਕੱਲ੍ਹ ਨੂੰ ਗੁਰੂ ਜੀ ਦਾ ਜਨਮ ਦਿਹਾੜਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਵੀ ਸੇਵਾਦਾਰ ਕਿੰਨੀ ਸ਼ਰਧਾ ਦੇ ਨਾਲ ਸੇਵਾ ਨਿਭਾ ਰਹੇ ਨੇ ਤੇ ਅੰਦਰ ਫੁੱਲਾਂ ਦੀਆਂ ਲੜੀਆਂ ਲਗਾ ਕੇ ਤੇ ਬਲੂਨ ਲਗਾ ਕੇ ਗੁਰੂ ਘਰ ਨੂੰ ਸਜਾਇਆ ਜਾ ਰਿਹਾ ਹੈ। ਤੇ ਸੰਗਤੋ, ਹੁਣ ਮੈਂ ਤੁਹਾਨੂੰ ਜਿਹੜਾ ਹੈਗਾ ਕਿ ਸਾਈਡ ਦੇ ਵਿੱਚ ਜਿਹੜਾ ਹੈਗਾ ਬਣਿਆ ਹੋਇਆ ਹੈ, ਉਹ ਵੀ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ ਵੀ ਸਾਈਡ ਦੇ ਵਿੱਚ ਵੀ ਕੰਮ ਚੱਲ ਰਿਹਾ ਹੈ, ਬਹੁਤ ਚੰਗੇ ਤਰੀਕੇ ਦੇ ਨਾਲ ਕੰਮ ਚੱਲ ਰਿਹਾ ਹੈ ਇੱਥੇ। ਤੁਸੀਂ ਇੱਧਰ ਦੇਖ ਸਕਦੇ ਹੋ ਵੀ ਇੱਧਰ ਜਿਹੜਾ ਹੈਗਾ ਅੰਦਰ ਉਹ ਸੀਮਿੰਟ ਦੇ ਥੈਲੇ, ਰੇਤਾ ਵਗੈਰਾ ਪਿਆ ਹੋਇਆ ਹੈ, ਸਮਾਨ ਪਿਆ ਹੋਇਆ ਹੈ। ਤੇ ਸੰਗਤੋ, ਹੁਣ ਮੈਂ ਤੁਹਾਨੂੰ ਅਗਲੇ ਦਿਨ ਮਿਲਦੀ ਹਾਂ ਗੁਰੂ ਜੀ ਦੇ ਜਨਮ ਦਿਹਾੜੇ ਵਾਲੇ ਦਿਨ। ਤੇ ਸੰਗਤੋ, ਅੱਜ ਹੈ ਗੁਰੂ ਜੀ ਦਾ ਜਨਮ ਦਿਹਾੜਾ ਤੇ ਤੁਹਾਨੂੰ ਗੁਰੂ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਆਪਾਂ ਗੱਡੀ ਨੂੰ ਸਜਾਇਆ ਹੋਇਆ ਹੈ, ਗੁਰੂ ਜੀ ਦੀ ਫੋਟੋ ਲਗਾਈ ਹੋਈ ਹੈ ਤੇ ਉਹ ਕਿੱਡੀ ਸੋਹਣੀ ਲੱਗ ਰਹੀ ਹੈ। ਤੇ ਸੰਗਤੋ, ਇੱਥੇ ਤੋਂ ਜਿਹੜਾ ਹੈਗਾ ਇਹ ਪਟਿਆਲੇ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੇ ਇੱਥੇ ਤੋਂ ਜਿਹੜਾ ਹੈਗਾ ਹਰਿਮੰਦਰ ਸਾਹਿਬ ਗੁਰਦੁਆਰਾ ਜਿਹੜਾ ਪਟਿਆਲੇ ਵਿੱਚ ਸਥਿਤ ਹੈਗਾ, ਉੱਥੇ ਤੋਂ ਹੀ ਇਹ ਸ਼ੁਰੂ ਹੁੰਦਾ ਹੈ ਇਹ ਨਗਰ ਕੀਰਤਨ ਤੇ ਉੱਥੇ ਹੀ ਜਾ ਕੇ ਸਮਾਪਤ ਹੁੰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜਾ ਹੈਗਾ ਨਗਰ ਕੀਰਤਨ ਬਹੁਤ ਵੱਡਾ ਹੈਗਾ, ਬਹੁਤ ਲੰਬਾ ਹੈਗਾ। ਤੇ ਇੱਥੇ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ, ਤੁਸੀਂ ਇੱਧਰ ਤੋਂ ਦੇਖ ਸਕਦੇ ਹੋ ਤੇ ਉਧਰ ਵਾਲੀ ਸਾਈਡ ਵੀ ਦੇਖ ਸਕਦੇ ਹੋ ਵੀ ਕਿੱਡਾ ਰਸ਼ ਹੋ ਰਿਹਾ ਹੈ। ਤੇ ਜਿਹੜੇ ਸੰਗਤ ਹੈਗੀ ਆ, ਉਹ ਉਹਨਾਂ ਨੂੰ ਗੁਰੂ ਜੀ ਦੇ ਜਨਮ ਦਿਹਾੜੇ ਦੀ ਬਹੁਤ ਚਾਅ ਹੈਗਾ। ਤੇ ਹੁਣ ਸੰਗਤੋ, ਮੈਂ ਤੁਹਾਨੂੰ ਸਾਰਾ ਜਿਹੜਾ ਹੈਗਾ ਉਹ ਨਗਰ ਕੀਰਤਨ ਜ਼ਰੂਰ ਦਿਖਾਉਂਗੀ, ਜ਼ਰੂਰ ਕੋਸ਼ਿਸ਼ ਕਰੂੰਗੀ ਤੁਹਾਨੂੰ ਸਾਰਾ ਨਗਰ ਕੀਰਤਨ ਦਿਖਾਉਣ ਦੀ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਇੱਥੇ ਜਿਹੜਾ ਹੈਗਾ ਉਹ ਲੱਗਿਆ ਹੋਇਆ ਹੈ, ਲੰਗਰ ਲੱਗਿਆ ਹੋਇਆ ਹੈ ਕੜ੍ਹੀ ਚੌਲ ਦਾ। ਤੇ ਸੰਗਤੋ, ਤੁਸੀਂ ਇੱਥੇ ਦੇਖ ਸਕਦੇ ਹੋ ਵੀ ਪਿੱਛੇ ਤੱਕ ਕਿੰਨੀਆਂ ਟਰਾਲੀਆਂ ਹੈਗੀਆਂ। ਇੱਥੇ ਕੁਝ ਲੋਕ ਟਰਾਲੀਆਂ ਤੇ ਜਿਹੜਾ ਹੈਗਾ ਨਗਰ ਕੀਰਤਨ ਦੇਖ ਰਹੇ ਨੇ, ਕੁਝ ਲੋਕ ਪੈਦਲ ਨਗਰ ਕੀਰਤਨ ਦੇਖ ਰਹੇ ਨੇ ਤੇ ਇੱਥੇ ਬਹੁਤ ਰਸ਼ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸੰਗਤੋ, ਤੁਹਾਨੂੰ ਵੀ ਇਹ ਵੀਡੀਓ ਦੇਖ ਕੇ ਬਹੁਤ ਚੰਗਾ ਲੱਗ ਰਿਹਾ ਹੋਵੇਗਾ।
ਤੇ ਸੰਗਤੋ, ਇੱਥੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਪਿੱਛੇ ਟਰਾਲੀ ਹੈਗੀ ਹੈ, ਕੁਝ ਟਰਾਲੀਆਂ ਜਿਵੇਂ ਸਜਾ ਕੇ ਵੀ ਲੋਕ ਲੈ ਕੇ ਆ ਰਹੇ ਨੇ। ਤੇ ਸੰਗਤੋ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਤੁਹਾਨੂੰ ਪੂਰਾ ਨਗਰ ਕੀਰਤਨ ਦਿਖਾਉਣ ਦੀ, ਤੇ ਜਿਹੜੀ ਹੈਗੀ ਹੈ ਜਿਹੜੀ ਆਖਰ 'ਤੇ ਟਰਾਲੀ, ਜਿਹੜੀ ਆਖਰ 'ਤੇ ਪਾਲਕੀ ਹੁੰਦੀ ਹੈ, ਉਹ ਵੀ ਦਿਖਾਉਣ ਦੀ। ਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਹੈਗੇ ਬੈਂਡ ਵਾਜੇ ਵਾਲੇ ਆ ਚੁੱਕੇ ਨੇ, ਤੇ ਸ਼ਾਇਦ ਇੱਥੇ ਤੋਂ ਹੀ ਜਿਹੜਾ ਹੈਗਾ ਜਿਹੜੀ ਪਾਲਕੀ ਹੈਗੀ ਆ ਆਖਰ ਵਾਲੀ, ਉਹ ਨਜ਼ਦੀਕ ਹੀ ਹੋਵੇਗੀ। ਇਹ ਦੇਖ ਸਕਦੇ ਹੋ ਸੰਗਤੋ ਤੁਸੀਂ ਇੱਥੇ ਜਿਹੜੀ ਹੈਗੀ ਹੈ, ਇਹ ਜਿਹੜੀ ਟਰਾਲੀ ਹੈਗੀ ਹੈ ਸੰਗਤੋ, ਇਹ ਸਾਡੀ ਟਰਾਲੀ ਹੈਗੀ ਹੈ। ਤੇ ਆਪਾਂ ਜਿਹੜੀ ਦੋ ਟਰਾਲੀਆਂ ਕਰਵਾਈਆਂ ਸੀ, ਉਹ ਜਿਹੜੀ ਹੈਗੀ ਹੈ ਪਿੱਛੇ ਰਹਿ ਗਈਆਂ ਸੀ, ਤੇ ਹੁਣ ਇੱਥੇ ਤਾਂ ਜਾ ਰਹੀਆਂ ਨੇ ਆਖਿਰ ਦੇ ਵਿੱਚ। ਤੇ ਇੱਥੇ ਦੇਖ ਸਕਦੇ ਹੋ ਤੁਸੀਂ ਬੈਂਡ ਬਾਜੇ ਵਾਲੇ ਖੜੇ ਹੋਏ ਨੇ। ਇੱਥੇ ਹੀ ਹੋਏਗੀ ਜਿਹੜੀ ਆਖਿਰ ਦੇ ਵਿੱਚ ਪਾਲਕੀ ਜਿਹੜੀ ਹੁੰਦੀ ਹੈ, ਉਹ ਵੀ ਇੱਥੇ ਹੀ ਹੋਏਗੀ। ਮੈਂ ਤੁਹਾਨੂੰ ਜ਼ਰੂਰ ਦਿਖਾਉਂਦੀ ਹਾਂ। ਤੇ ਸੰਗਤੋ, ਜਿਹੜੀ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਪਿੱਛੇ ਇੱਕ ਜਿਹੜੀ ਹੈਗੀ ਪਾਲਕੀ ਆ ਰਹੀ ਹੈ, ਸਜਾਈ ਹੋਈ ਹੈ, ਉਹ ਬਹੁਤ ਚੰਗੇ ਤਰੀਕੇ ਦੇ ਨਾਲ ਬਹੁਤ ਸੋਹਣੀ ਸਜਾਈ ਹੋਈ ਹੈ ਫੁੱਲਾਂ ਦੇ ਨਾਲ ਜਿਹੜੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਅੰਦਰ ਗੁਰੂ ਜੀ ਦੀ ਜਿਹੜੀ ਹੈਗੀ ਹੈ ਬਹੁਤ ਸੋਹਣੀ ਪ੍ਰਤਿਮਾ ਲਗਾਈ ਹੋਈ ਹੈ। ਤੇ ਇੱਥੇ ਪਿੱਛੇ ਵੀ ਬਹੁਤ ਸਾਰੀਆਂ ਜਿਹੜੀ ਹੈਗੀ ਹੈ ਟਰਾਲੀਆਂ ਆ ਰਹੀਆਂ ਨੇ, ਸੰਗਤਾਂ ਆ ਰਹੀਆਂ ਨੇ। ਤੇ ਬਹੁਤ ਜਿਹੜਾ ਹੈਗਾ ਇਹ ਨਗਰ ਕੀਰਤਨ ਬਹੁਤ ਜਿਹੜਾ ਹੈਗਾ ਲੰਬਾ ਹੈਗਾ। ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਸਾਰਾ ਨਗਰ ਕੀਰਤਨ। ਤੇ ਸੰਗਤੋ, ਇੱਥੇ ਨਾ ਇੱਕ ਜਿਹੜੀ ਹੈਗੀ ਆ ਪਾਲਕੀ ਆ ਰਹੀ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਜਿਹੜਾ ਹੈਗਾ ਸ਼ੇਰਾਂ ਵਾਲੇ ਗੇਟ ਤੋਂ ਜਿਹੜੀ ਹੈਗੀ ਹੈ ਪਾਲਕੀ ਆ ਰਹੀ ਹੈ, ਆਹ ਦੇਖ ਸਕਦੇ ਹੋ। ਤੇ ਇੱਥੇ ਬੈਂਡ ਵਾਜੇ ਵਾਲੇ ਜਿਹੜੇ ਹੈਗੇ ਆ ਬੈਂਡ ਵਜਾ ਰਹੇ ਨੇ, ਤੇ ਜਿਹੜੀ ਹੈਗੀ ਹੈ ਸੰਗਤ ਜਿਹੜੀ ਹੈਗੀ ਆ ਉਹ ਸੇਵਾ ਕਰ ਰਹੀ ਹੈ। ਤੇ ਸੰਗਤੋ, ਤੁਸੀਂ ਇੱਥੇ ਦੇਖ ਸਕਦੇ ਹੋ ਵੀ ਇੱਥੇ ਗੱਤਕਾ ਖੇਡ ਰਹੇ ਨੇ। ਆਹ ਦੇਖ ਸਕਦੇ ਹੋ ਸੰਗਤੋ ਤੁਸੀਂ ਕਿੱਡੀ ਜਿਹੜੀ ਹੈਗੀ ਹੈ ਇਹ ਵਾਲੀ ਪਾਲਕੀ ਵੀ ਬਹੁਤ ਸੋਹਣੀ ਸਜਾਈ ਹੋਈ ਹੈ। ਜਿਹੜੀ ਹੈਗੀ ਹੈ ਸੰਗਤਾਂ ਝਾੜੂ ਲਗਾਉਣ ਦੀ ਸੇਵਾ ਕਰ ਰਹੇ ਨੇ, ਤੇ ਜਿਹੜੀ ਹੈਗੀ ਹੈ ਪਾਲਕੀ ਤੇ ਕੁਝ ਸੰਗਤਾਂ ਜਿਹੜੀਆਂ ਹੈਗੀਆਂ ਪਾਲਕੀ ਦੇ ਪਿੱਛੇ ਪਾਲਕੀ ਦੇ ਨਾਲ ਨਾਲ ਆ ਰਹੀਆਂ ਨੇ ਤੇ ਮੈਂ ਤੁਹਾਨੂੰ ਇੱਥੇ ਦਿਖਾਉਂਦੀ ਹਾਂ। ਆ ਦੇਖ ਸਕਦੇ ਹੋ ਤੁਸੀਂ, ਇੱਥੇ ਲਿਖਿਆ ਹੋਇਆ ਸ਼ੇਰਾਂ ਵਾਲਾ ਗੇਟ। ਤੇ ਸੰਗਤੋਂ, ਹੁਣ ਪਿੱਛੇ ਤੋਂ ਜਿਹੜਾ ਹੈਗਾ ਸਾਰਾ ਨਗਰ ਕੀਰਤਨ ਮੈਂ ਤੁਹਾਨੂੰ ਦਿਖਾ ਕੇ ਹੁਣ ਅੱਗੇ ਆ ਚੁੱਕੀ ਹਾਂ। ਤੇ ਹੁਣ ਜਿਹੜਾ ਵੀ ਹੁਣ ਸਾਰਾ ਮੈਂ ਤੁਹਾਨੂੰ ਨਗਰ ਕੀਰਤਨ ਅੱਗੇ ਵਾਲਾ ਦਿਖਾ ਦਿੰਦੀ ਹਾਂ, ਜੋ ਵੀ ਮੈਂ ਤੁਹਾਨੂੰ ਦਿਖਾ ਸਕਦੀ ਹਾਂ ਉਹ ਸਾਰਾ ਦੇਖ ਸਕਦੇ ਹੋ ਸੰਗਤੋਂ ਤੁਸੀਂ। ਅੱਗੇ ਵੀ ਜਿਹੜੀ ਹੈਗੀ ਕਿੰਨਾ ਉਹ ਹੋ ਰਿਹਾ, ਰਸ਼ ਹੋ ਰਿਹਾ। ਜਿਹੜੀ ਸੰਗਤਾਂ ਹੈਗੀਆਂ ਉਹਨਾਂ ਨੂੰ ਬਹੁਤ ਸਾਰਾ ਚਾਅ ਚੜ੍ਹਿਆ ਹੋਇਆ ਗੁਰੂ ਜੀ ਦੇ ਜਨਮ ਦਿਹਾੜੇ ਦਾ। ਅਤੇ ਇੱਧਰ ਜਿਹੜੀ ਹੈਗੀ ਆ ਸੰਗਤਾਂ ਬਹੁਤ ਸ਼ਰਧਾ ਦੇ ਨਾਲ ਜਿਹੜੀ ਹੈਗੀ ਲੰਗਰ ਵਰਤਾ ਰਹੇ ਨੇ ਅਤੇ ਹੋਰ ਸੰਗਤਾਂ ਜਿਹੜੀ ਹੈਗੀ ਆ ਲੰਗਰ ਛਕ ਰਹੇ ਨੇ। ਸਾਰੇ ਜਿਹੜੇ ਹੈਗੇ ਬਹੁਤ ਖੁਸ਼ ਨੇ ਗੁਰੂ ਜੀ ਦੇ ਜਨਮ ਦਿਹਾੜੇ ਦੇ ਮੌਕੇ 'ਤੇ। ਤੇ ਸੰਗਤੋਂ, ਜਿਹੜਾ ਲੰਗਰ ਹੈਗਾ ਉਹ ਆਲੂ ਪੂਰੀ ਦਾ ਹੈਗਾ। ਤੇ ਸੰਗਤੋਂ, ਹੁਣ ਆਪਾਂ ਪਹੁੰਚ ਚੁੱਕੇ ਹਾਂ ਕਿਲ੍ਹਾ ਚੌਕ 'ਚ ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਇੱਥੇ ਸਟੇਜ ਲੱਗਾ ਹੋਇਆ ਹੈ ਤੇ ਪਿੱਛੇ ਜਿਹੜੇ ਹੈਗੇ ਸਕਰੀਨ 'ਤੇ ਗੁਰੂ ਜੀ ਦੇ ਸ਼ਬਦ ਚੱਲ ਰਹੇ ਨੇ ਤੇ ਇੱਧਰ ਤੋਂ ਵੀ ਜਿਹੜੀ ਹੈਗੀ ਹੈ ਨਗਰ ਕੀਰਤਨ ਨਿਕਲ ਰਿਹਾ ਹੈ। ਤੇ ਸੰਗਤੋਂ, ਹੁਣ ਮੈਨੂੰ ਦਿਖ ਚੁੱਕੇ ਸੀ ਗੋਲ ਗੱਪੇ ਤੇ ਫਿਰ ਮੈਂ ਸੋਚਿਆ ਕਿ ਆਪਾਂ ਗੋਲ ਗੱਪੇ ਖਾ ਲੈਂਦੇ ਹਾਂ। ਤੇ ਸੰਗਤੋਂ, ਇੱਥੇ ਜਿਹੜੀ ਹੈਗੀ ਹੈ ਮੈਂ ਗੋਲ ਗੱਪੇ ਖਾ ਰਹੀ ਹਾਂ। ਬਹੁਤ ਸੰਗਤੋਂ, ਬਹੁਤ ਜ਼ਿਆਦਾ ਜਿਹੜੇ ਹੈਗੇ ਟੇਸਟੀ ਹੈ। ਤੇ ਇੱਧਰ ਆਪਾਂ ਦਹੀਂ ਭੱਲੇ ਵੀ ਖਾਏ। ਫਿਰ ਉਸ ਤੋਂ ਬਾਅਦ ਸੰਗਤੋਂ, ਇੱਧਰ ਫਿਰ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਨਗਰ ਕੀਰਤਨ ਲੱਗ ਰਿਹਾ ਤੇ ਅੱਗੇ ਜਿਹੜੇ ਹੈਗੀ ਆ ਗੁਰੂ ਜੀ ਦੀ ਫੋਟੋ ਲਗਾ ਕੇ ਉਹ ਸਜਾ ਕੇ ਬਹੁਤ ਚੰਗੇ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਥੇ ਸਜਾਇਆ ਹੋਇਆ ਹੈ ਗੁਰੂ ਜੀ ਦੇ ਜਨਮ ਦਿਹਾੜੇ 'ਤੇ। ਤੇ ਸੰਗਤੋਂ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਸੋਹਣੀ ਜਿਹੜੀ ਹੈਗੀ ਆ ਗੁਰੂ ਜੀ ਦੀ ਜਿਹੜੀ ਹੈਗੀ ਆ ਫੋਟੋ ਸਜਾਈ ਹੋਈ ਹੈ ਬਹੁਤ ਚੰਗੇ ਤਰੀਕੇ ਦੇ ਨਾਲ। ਸਾਈਡ 'ਤੇ ਤੇ ਪਿੱਛੇ ਬਹੁਤ ਚੰਗਾ ਸਜਾਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਇੱਥੇ। ਤੇ ਅੱਗੇ ਰਸ਼ ਵੀ ਬਹੁਤ ਜ਼ਿਆਦਾ ਹੋ ਰਿਹਾ। ਇੱਧਰ ਵੀ ਜਿਹੜਾ ਹੈਗਾ ਲੰਗਰ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਇੱਧਰ ਰਸ਼ ਹੋ ਰਿਹਾ, ਵੀਡੀਓ ਨਹੀਂ ਬਣ ਰਹੀ ਸੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਵੀ ਜਿਹੜੇ ਹੈਗਾ ਇੱਥੇ ਵੀ ਲੰਗਰ ਚੱਲ ਰਿਹਾ ਪੇਸਟੀ ਦਾ। ਤੇ ਇੱਥੇ ਜਿਹੜੇ ਹੈਗੇ ਆ ਉਹ ਕੀਤੀ ਜਾ ਰਹੀ ਹੈ ਪਾਲਕੀਆਂ ਦਾ ਤੇ ਜਿਹੜੀ ਹੈਗੀ ਟਰਾਲੀਆਂ ਦਾ ਸਵਾਗਤ ਕੀਤਾ ਜਾ ਰਿਹਾ ਐਵੇਂ ਵਰਖਾ ਕਰਕੇ। ਤੇ ਇੱਥੇ ਉਹ ਵੀ ਚੱਲ ਰਿਹਾ ਲੰਗਰ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਵੱਡੀ ਸਕਰੀਨ ਲਗਾ ਕੇ ਉਹਦੇ ਵਿੱਚ ਗੁਰੂ ਜੀ ਦੀ ਜਿਹੜੀ ਹੈਗੀ ਆ ਫੋਟੋ ਬਹੁਤ ਸੋਹਣੀ ਲੱਗ ਰਹੀ ਹੈ। ਤੇ ਇੱਥੇ ਦੇਖ ਸਕਦੇ ਹੋ ਤੁਸੀਂ ਇੱਕ ਜਿਹੜੀ ਹੈਗਾ ਛੋਟਾ ਜਿਹਾ ਮੰਦਿਰ ਬਣਾਇਆ ਹੋਇਆ ਹੈ, ਇੱਧਰ ਲੱਗਿਆ ਹੋਇਆ ਸੀ ਸਟੇਜ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਪਰ ਸਜਾਏ ਹੋਣ ਦੇ ਕਰਕੇ ਉਹ ਨਹੀਂ ਦਿਖ ਰਿਹਾ, ਪਰ ਬਹੁਤ ਜਿਹੜੀ ਹੈਗਾ ਸੋਹਣਾ ਜਿਹੜਾ ਹੈਗਾ ਛੋਟਾ ਜਿਹਾ ਮੰਦਿਰ ਬਣਾਇਆ ਹੋਇਆ ਇਹ। ਤੇ ਇੱਧਰ ਵਾਲੀ ਸਾਈਡ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਇੱਕ ਸਟੇਜ ਲਗਾਇਆ ਹੋਇਆ ਹੈ, ਜਿਹਦੇ ਵਿੱਚ ਗੁਰੂ ਜੀ ਦੀ ਫੋਟੋ ਲਗਾਈ ਹੋਈ ਹੈ ਤੇ ਬਹੁਤ ਸੋਹਣਾ ਜਿਹੜਾ ਹੈਗਾ ਇਹ ਬਣ ਰਿਹਾ ਲੱਗ ਰਿਹਾ ਹੈ। ਤੇ ਇੱਥੇ ਜਿਹੜੇ ਹੈਗੇ ਇੱਥੇ ਦੇਖ ਸਕਦੇ ਤੁਸੀਂ ਬਬਲਸ ਦੀ ਉਹ ਹੋ ਰਹੀ ਹੈ, ਵਰਖਾ ਹੋ ਰਹੀ ਹੈ। ਤੇ ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਬਹੁਤ ਵੱਡਾ ਜਿਹੜਾ ਹੈਗਾ ਸਟੇਜ ਲੱਗਾ ਹੋਇਆ ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਸੰਗਤਾਂ ਜਿਹੜੀ ਹੈਗੀ ਆ ਖੁਸ਼ੀ ਵਿੱਚ ਝੂਮ ਰਹੀਆਂ ਨੇ।
ਔਰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਲੰਗਰ ਧਿਆਨ ਨਾਲ, ਗਰਮਾ ਗਰਮ ਪਾਓ ਭਾਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਟਰਾ ਸਾਹਿਬ ਸ਼੍ਰੀ ਪਟਿਆਲਾ ਵੱਲੋਂ
ਤੇ ਇੱਥੇ ਵੀ ਜਿਹੜਾ ਹੈਗਾ ਲੰਗਰ ਲੱਗਿਆ ਹੋਇਆ ਹੈ। ਤੇ ਹੁਣ ਸੰਗਤੋ ਆਪਾਂ ਸਿੱਧਾ ਹੀ ਜਿਹੜਾ ਹੈਗਾ ਵੱਡੇ ਮੰਦਿਰ ਚੱਲਦੇ ਹਾਂ, ਉੱਥੇ ਵੀ।
ਆਲੋ ਆਲੋ ਜੀ ਆਲੋ।
ਤੇ ਹੁਣ ਸੰਗਤੋ ਆਪਾਂ ਜਿਹੜਾ ਹੈਗਾ ਵੱਡੇ ਮੰਦਿਰ ਆ ਚੁੱਕੇ ਹਾਂ ਪਟਿਆਲੇ ਦੇ, ਜਿਹੜਾ ਕਿ ਦੁੱਖ ਨਿਵਾਰਨ ਸਾਹਿਬ ਦੇ ਕੋਲ ਹੀ ਸਥਿਤ ਹੈ ਤੇ ਬਹੁਤ ਜਿਹੜਾ ਸੋਹਣਾ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਗੁਰੂ ਘਰ ਹੈਗਾ ਬਹੁਤ ਜਿਹੜਾ ਹੈਗਾ ਸੋਹਣਾ ਸਜਾਇਆ ਹੋਇਆ ਹੈ ਲੜੀਆਂ ਦੇ ਨਾਲ ਲਗਾ ਕੇ, ਤੇ ਅੰਦਰ ਤੋਂ ਵੀ ਜਿਹੜਾ ਹੈ ਬਹੁਤ ਸੋਹਣਾ ਸਜਾਇਆ ਹੋਇਆ ਹੈ ਫੁੱਲ ਲਗਾ ਕੇ, ਤੇ ਬਹੁਤ ਚੰਗਾ ਲੱਗ ਰਿਹਾ ਹੈ। ਤੇ ਤੁਸੀਂ ਨਿਸ਼ਾਨ ਸਾਹਿਬ ਜੀ ਦੇ ਵੀ ਦਰਸ਼ਨ ਕਰ ਸਕਦੇ ਹੋ। ਤੇ ਸੰਗਤੋ ਹੁਣ ਆਪਾਂ ਜਿਹੜਾ ਹੈਗਾ ਅੰਦਰ ਚੱਲਦੇ ਹਾਂ ਤੇ ਅੰਦਰ ਤੋਂ ਜਿਹੜਾ ਹੈਗਾ ਗੁਰੂ ਜੀ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਗੁਰੂ ਜੀ ਦੇ ਦਰਸ਼ਨ। ਤੇ ਸੰਗਤੋ ਤੁਸੀਂ ਅੰਦਰ ਵੀ ਦੇਖ ਸਕਦੇ ਹੋ ਵੀ ਕਿੱਡਾ ਸੋਹਣਾ ਜਿਹੜਾ ਹੈਗਾ ਸਜਾਇਆ ਹੋਇਆ ਭਵਨ, ਬਹੁਤ ਸੋਹਣਾ ਸਜਾਇਆ ਹੋਇਆ, ਬਹੁਤ ਚੰਗਾ ਲੱਗ ਰਿਹਾ ਇੱਥੇ। ਤੇ ਸੰਗਤਾਂ ਵੀ ਇੱਥੇ ਜਿਹੜੀ ਹੈਗੀ ਆ ਬੈਠੀਆਂ ਹੋਈਆਂ ਨੇ, ਗੁਰੂ ਜੀ ਦੇ ਦਰਸ਼ਨ ਕਰ ਰਹੀਆਂ ਨੇ ਤੇ ਮੱਥਾ ਟੇਕ ਰਹੇ ਨੇ। ਤੇ ਹੁਣ ਆਪਾਂ ਵੀ ਜਿਹੜੇ ਹੈਗੇ ਗੁਰੂ ਤੇ ਅੱਜ ਅਸੀਂ ਵੀ ਹੁਣ ਗੁਰੂ ਜੀ ਦੇ ਚਰਨਾਂ ਦੇ ਵਿੱਚ ਸੀਸ ਝੁਕਾਈਏ ਤੇ ਉਹਨਾਂ ਨੂੰ ਪ੍ਰਣਾਮ ਕਰੀਏ।
ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਹੈਗੀ ਗੁਰੂ ਜੀ ਦੀ ਪ੍ਰਤਿਮਾ ਬਹੁਤ ਸੋਹਣੀ ਜਿਹੜੀ ਸਜਾਈ ਹੋਈ ਹੈ ਤੇ ਇੱਥੇ ਗ੍ਰੰਥ ਸਾਹਿਬ ਜੀ ਵੀ ਰੱਖੇ ਹੋਏ ਨੇ ਤੇ ਬਾਬਾ ਜੀ ਪਾਠ ਕਰ ਰਹੇ ਨੇ। ਤੇ ਹੁਣ ਆਪਾਂ ਜਿਹੜੀ ਹੈਗੀ ਆਪਣੀ ਪਰਿਕਰਮਾ ਸ਼ੁਰੂ ਕਰਦੇ ਹਾਂ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਅਖੰਡ ਜੋਤ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ, ਆਪਾਂ ਵੀ ਕਰ ਰਹੇ ਹਾਂ, ਤੁਸੀਂ ਵੀ ਕਰੋ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਗ੍ਰੰਥ ਸਾਹਿਬ ਜੀ ਰੱਖੇ ਹੋਏ ਨੇ। ਤੇ ਸੰਗਤੋ, ਇੱਥੇ ਹਜੇ ਜਿਹੜੀ ਹੈਗੀ ਹੈ ਪਾਲਕੀ ਨਹੀਂ ਆਈ ਹੈ, ਆਪਾਂ ਜਲਦੀ ਆ ਚੁੱਕੇ ਹਾਂ ਤੇ ਉਹ ਜਿਹੜੀ ਹੈਗੀ ਪਾਲਕੀ ਹਜੇ ਪਿੱਛੇ ਹੀ ਹੈਗੀ ਹੈ। ਤੇ ਹੁਣ ਆਪਾਂ ਜਿਹੜੀ ਹੈਗੀ ਹੈ ਪ੍ਰਸ਼ਾਦ ਲੈ ਲੈਂਦੇ ਹਾਂ। ਤੇ ਸੰਗਤੋ, ਇੱਧਰ ਜਿਹੜੀ ਹੈਗੀ ਹੈ ਸੰਗਤਾਂ ਬੈਠੀਆਂ ਹੋਈਆਂ ਨੇ, ਗੁਰੂ ਜੀ ਦੇ ਦਰਸ਼ਨ ਕਰ ਰਹੀਆਂ ਨੇ। ਤੇ ਹੁਣ ਆਪਾਂ ਬਾਹਰ ਚੱਲਦੇ ਹੈਗੇ ਹਾਂ। ਤੇ ਇੱਧਰ ਆਪਾਂ ਬਾਹਰ ਆ ਚੁੱਕੇ ਹਾਂ ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਜਿਹੜਾ ਹੈ ਗੁਰੂ ਘਰ ਸਜਾਇਆ ਹੋਇਆ ਹੈ ਲੜੀਆਂ ਦੇ ਨਾਲ ਤੇ ਇੱਧਰ ਲੰਗਰ ਘਰ ਹੈਗਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰੀ ਸੰਗਤ ਜਿਹੜੀ ਹੈਗੀ ਹੈ ਲੰਗਰ ਛਕ ਰਹੀ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਲੜੀਆਂ ਲਾਈਆਂ ਹੋਈਆਂ ਨੇ। ਤੇ ਸੰਗਤੋ, ਹੁਣ ਆਪਾਂ ਲੰਗਰ ਛਕ ਕੇ ਸਿੱਧਾ ਘਰ ਚੱਲਦੇ ਹਾਂ ਘਰ ਨੂੰ। ਤੇ ਸੰਗਤੋ, ਹੁਣ ਜਿਹੜਾ ਹੈਗਾ ਆਪਾਂ ਗੱਡੀ 'ਚ ਬੈਠ ਚੁੱਕੇ ਹਾਂ ਤੇ ਹੁਣ ਆਪਾਂ ਜਾ ਰਹੇ ਹਾਂ ਸਿੱਧਾ ਘਰ ਨੂੰ, ਕਿਉਂਕਿ ਘਰ ਜਾ ਕੇ ਵੀ ਬਹੁਤ ਸਾਰੇ ਕੰਮ ਕਰਨੇ ਨੇ। ਅਗਲੇ ਦਿਨ ਜਿਹੜਾ ਹੈਗਾ ਆਪਾਂ ਲੰਗਰ ਰੱਖਿਆ, ਲੰਗਰ ਦੀ ਸੇਵਾ ਕਰਨੀ ਹੈ। ਆਪਾਂ ਹਰ ਵਾਰੀ ਲੰਗਰ ਕਰਦੇ ਹਾਂ ਤੇ ਜ ਘਰ ਜਾ ਕੇ ਫਿਰ ਆਪਾਂ ਕੀਤੀ ਲੰਗਰ ਦੀ ਸੇਵਾ, ਲ ਸਬਜ਼ੀਆਂ ਕੱਟਣ ਦੀ। ਤੇ ਹੁਣ ਸੰਗਤੋ, ਸਿੱਧਾ ਤੁਹਾਨੂੰ ਘਰ ਜਾ ਕੇ ਮਿਲਦੇ ਹਾਂ। ਤੇ ਸੰਗਤੋ, ਹੁਣ ਜਿਹੜਾ ਹੈਗਾ ਬਾਰਾਂ ਵੱਜ ਚੁੱਕੇ ਨੇ, ਕਿੰਨੇ ਦੇਰ ਆਪਾਂ ਵੇਟ ਕੀਤੀ ਬਾਰਾਂ ਵੱਜਣ ਦੀ, ਤੇ ਹੁਣ ਬਾਰਾਂ ਵੱਜ ਚੁੱਕੇ ਨੇ। ਤੇ ਆਪਾਂ ਜਿਹੜਾ ਹੈਗਾ ਹਰ ਸਾਲ ਕੇਕ ਕਟਿੰਗ ਕਰਦੇ ਹਾਂ ਬਾਰਾਂ ਵਜੇ, ਤੇ ਹੁਣ ਵੀ ਆਪਾਂ ਕੇਕ ਕਟਿੰਗ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜੀ ਹੈਗੀ ਸੰਗਤਾਂ ਬਹੁਤ ਉਤਸ਼ਾਹਿਤ ਹਨ। ਤੇ ਸੰਗਤੋ, ਹੁਣ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਜਿਹੜਾ ਹੈਗਾ ਕੇਕ ਕਟਿੰਗ ਦੀ ਰਸਮ ਕਰ ਰਹੇ ਹਾਂ।
ਤੇ ਸੰਗਤੋ, ਹੁਣ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਗੁਰੂ ਜੀ ਨੂੰ ਜਿਹੜਾ ਹੈਗਾ ਭੋਗ ਲਗਾ ਚੁੱਕੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਗੁਰੂ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਹੁਣ ਸੰਗਤੋ, ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਜਿਹਦੇ ਵਿੱਚ ਆਪਾਂ ਗੁਰੂ ਜੀ ਦੇ ਲੰਗਰ ਦੀ ਸੇਵਾ ਕਰਾਂਗੇ ਤੇ ਤੁਹਾਨੂੰ ਅਗਲੇ ਦਿਨ ਦਾ ਸਾਰੀ ਜਿਹੜੀ ਹੈਗੀ ਹੈ ਮੈਂ ਅਪਡੇਟ ਦਊਂਗੀ। ਜੈ ਗੁਰਦੇਵ, ਧੰਨ ਗੁਰਦੇਵ।